ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ channel Thinking of Punjab. ਫ਼ਾਜ਼ਿਲਕਾ ਫ਼ਿਰੋਜ਼ਪੁਰ ਰੋਡ ਤੇ ਹੋਇਆ ਕਾਰ ਤੇ ਬਾਈਕ ਦਾ ਐਕਸੀਡੈਂਟ, ਤੇ ਐਕਸੀਡੈਂਟ ਦੇ ਦੌਰਾਨ ਕਾਰ ਉਹ ਬਹੁਤ ਦੂਰ ਜਾ ਕੇ ਰੁਕਦੀ ਹੈ। ਬੇਕਾਬੂ ਹੋਈ ਕਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਦੂਰ ਜਾ ਕੇ ਰੁਕੀ ਹੈ। ਇਹ ਉਹ ਕਾਰ ਹੈ ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਐਕਸੀਡੈਂਟ ਇਸ ਕਾਰ ਦੇ ਨਾਲ ਹੋਇਆ। ਇੱਕ ਬਾਈਕ ਸਵਾਰ ਤੇ ਜਿਹੜੀ ਹੈ ਕਾਰ ਵਿੱਚ ਜਾ ਕੇ ਵੱਜਦੀ ਹੈ, ਤਾਂ ਕਾਰ ਦੇ ਜਿਹੜੇ ਆ ਪਰਖੱਚੇ ਉੱਡੇ ਵੀ ਆ ਨਜ਼ਰ ਆ ਰਹੇ ਹੈ। ਤਾਂ ਕਾਰ ਬੇਕਾਬੂ ਹੋ ਕੇ ਰੋਂਗ ਸਾਈਡ ਜਾ ਕੇ ਇੱਕ ਪਲੈਟੀਨਾ ਮੋਟਰਸਾਈਕਲ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਇਸ ਦੇ ਵਿਚਾਲੇ ਐਸਐਸਐਫ ਦੀ ਟੀਮ ਨੂੰ ਸੂਚਨਾ ਮਿਲਦੀ ਹੈ ਇੱਕ ਸੌ ਬਾਰਾਂ ਤੇ, ਤਾਂ ਉਹ ਵੀ ਇਸ ਜਗ੍ਹਾ ਤੇ ਪਹੁੰਚਦੇ ਹੈ। ਐਸਐਸਐਫ ਦੀ ਟੀਮ ਜਿਹੜੀ ਹੈ ਇਸ ਜਗ੍ਹਾ ਤੇ ਪਹੁੰਚਦੀ ਹੈ ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਹੈ। ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਕਾਰ ਕਿਸ ਤਰ੍ਹਾਂ ਦਰਖਤਾਂ ਨੂੰ ਛਿਲਦੀ ਮੁੱਛਦੀ ਹੋਈ ਦੂਰ ਦਰੇਡੇ ਜਾ ਕੇ ਰੁਕਦੀ ਹੈ ਤੇ ਕਾਰ ਦੇ ਪਰਖੱਚੇ ਉੱਡੇ ਵੀ ਨਜ਼ਰ ਆ ਰਹੇ ਹੈ। ਤਾਂ ਕਾਰ ਓਵਰ ਸਪੀਡ ਸੀਗੀ ਅਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਸ ਐਕਸੀਡੈਂਟ ਦਾ ਕਾਰਨ ਹੈ ਉਹ ਨੀਂਦ ਬਣੀ ਹੈ ਇਸ ਐਕਸੀਡੈਂਟ ਦਾ ਕਾਰਨ, ਕਿ ਕਾਰ ਚਾਲਕ ਨੂੰ ਅ, ਗੱਡੀ ਚਲਾਉਂਦੇ ਚਲਾਉਂਦੇ ਜਿਹੜੀ ਹੈ ਉਹ ਨੀਂਦ ਆ ਗਈ ਸੀ, ਤਾਂ ਕਾਰ ਬੇਕਾਬੂ ਹੋਈ ਤਾਂ ਰੋਂਗ ਸਾਈਡ ਤੇ ਕਾਰ ਚਲੀ ਗਈ ਅਤੇ ਕਾਰ ਦੀ ਬ੍ਰੇਕ ਨਾ ਲੱਗਣ ਕਾਰਨ ਕਾਰ ਬਾਈਕ ਦੇ ਵਿੱਚ ਜਾ ਕੇ ਵੱਜਦੀ ਹੈ। ਤਾਂ ਦੱਸ ਦਈਏ ਕਿ ਜਾਨ ਮਾਲ ਦੀ ਰੱਖਿਆ ਜ਼ਰੂਰ ਰਹੀ ਹੈ, ਇਸ ਦੇ ਵਿਚਾਲੇ ਕੋਈ ਭਾਰੀ ਨੁਕਸਾਨ ਨਹੀਂ ਹੋਇਆ, ਪਰ ਇਸ ਦੇ ਵਿਚਾਲੇ ਇਹ ਹੈ ਕਿ ਜੋ ਵਹੀਕਲ ਨੇ ਉਹ ਦੋਵੇਂ ਵਹੀਕਲ ਪੂਰੀ ਤਰ੍ਹਾਂ ਜਿਹੜੇ ਹੈ ਉਹ ਨੁਕਸਾਨੇ ਗਏ ਨੇ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਉਹ ਬਾਈਕ ਹੈ ਜਿਸ ਬਾਈਕ ਦੇ ਪੂਰੀ ਤਰ੍ਹਾਂ ਜਿਹੜਾ ਉਹ ਨੁਕਸਾਨ ਹੋ ਚੁੱਕਿਆ, ਪੂਰਾ ਬਾਈਕ ਖਤਮ ਹੋ ਚੁੱਕਿਆ ਅਤੇ ਕਾਰ ਦੀਆਂ ਵੀ ਤਸਵੀਰਾਂ ਅਸੀਂ ਤੁਹਾਨੂੰ ਨੂੰ ਦਿਖਾਈਆਂ ਨੇ। ਕੀ ਕੁਝ ਕਹਿਣਾ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ?
ਸਾਈਡ ਆ ਕੇ ਵੱਜੀ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਕੀ ਕਹਿੰਦਾ ਕਿੱਥੋਂ ਦਾ ਡਰਾਈਵਰ, ਕਿੱਥੋਂ ਦਾ, ਗੱਡੀ ਕਿੱਥੋਂ ਦੀ?
ਅਸੀਂ ਆ ਇਹ ਅਬੋਹਰ ਦਾ ਹੀ, ਅਬੋਹਰ ਦਾ।
ਅਬੋਹਰ ਦੀ ਹੈ।
ਹਾਂਜੀ, ਗਗਨਦੀਪ ਨਾਂ ਹੈ।
ਠੀਕ ਹੈ, ਬੱਚਤ ਰਹਿ ਗਈ ਹੈ ਵੈਸੇ।
ਹਾਂ, ਉਹਦੀ ਬਚਤ ਰਹਿ ਗਈ, ਸਾਨੂੰ ਇਹ ਸੱਟਾਂ ਲੱਗ ਗਈਆਂ ਨੇ।
ਅੱਛਾ ਜੀ।
ਇਹ ਲੱਗੀ ਏ, ਉਦੋਂ ਇੱਧਰ ਲੱਗੀ ਏ, ਤੇ ਚਲਾਉਣ ਨਾਲ ਨੂੰ ਇੱਥੇ ਲੱਗੀ ਪੈਰ ਤੇ।
ਠੀਕ ਹੈ, ਬਾਕੀ ਜਾਨ ਦੀ ਬੱਚਤ ਰਹਿ ਗਈ ਹੈ।
ਹਾਂਜੀ ਹਾਂਜੀ, ਜਾਨ ਦੀ ਬਚਤ ਰਹਿ ਗਈ।
ਤੇ ਬਾਈਕ ਜ਼ਰੂਰ ਨੁਕਸਾਨੇ ਗਏ ਨੇ।
ਆ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ ਹੈ।
ਤੇ ਵਜ੍ਹਾ ਕੀ ਬਣੀ ਹੈ, ਐਕਸੀਡੈਂਟ ਦਾ ਕਾਰਨ ਕੀ ਬਣਿਆ?
ਇਹ ਜੀ ਸਾਦੀ ਸਾਈਡ ਤੇ ਨਾ ਗੱਡੀ ਕੱਢ ਲਈ, ਕਹਿੰਦਾ ਨੀਂਦਰ ਆ ਗਈ, ਝੂਟਾ ਆ ਗਿਆ ਹੈ।
ਅੱਛਾ, ਗੱਡੀ ਸਪੀਡ ਤੇ ਸੀ?
ਬੜੀ ਸਪੀਡ ਵਿੱਚ ਗੱਡੀ ਹੈਗੀ ਆ। ਆ ਸਾਰੇ ਸੌਦੇ ਤੇ ਆਏ ਨੇ, ਉਹ ਦਰਖਤ ਕੱਟਾ ਨੇ ਹੈਗਾ ਕੋਈ
ਗੱਡੀ ਬਹੁਤ ਜਾ ਦੂਰ ਜਾ ਕੇ ਰੁਕੀ ਹੈ, ਕਾਫੀ ਸਪੀਡ ਹੈ ਗੱਡੀ।
ਉਹ ਜੀ ਵਿੱਚ ਆ ਜੰਗਲ ਜਾਂ ਦੇ ਵਿੱਚ ਵਿੱਚ ਲੱਗੀ ਗਈ ਹੈ ਨਾ, ਪਤਾ ਨਹੀਂ ਉੱਥੇ ਕਿਰੇ ਬ੍ਰੇਕ ਬਰੂਕ ਲਾਈ ਸੀ।
ਅੱਛਾ, ਤੇ ਹੁਣ ਕੀ ਕਾਰਵਾਈ ਕੀਤੀ ਜੀ?
ਹਾਂਜੀ। ਹੁਣ ਕੀ ਕਹਿੰਦਾ ਵੀ ਮੈਂ ਇਹਦਾ ਨੁਕਸਾਨ ਭਰ ਦਿੰਦਾ।
ਹਾਂਜੀ।
ਇਹ ਮੋਟਰਸਾਈਕਲ ਦਾ ਕਹਿੰਦਾ ਮੈਂ ਨੁਕਸਾਨ ਭਰ ਦੇਣਾ ਜਿੰਨਾ ਵੀ ਲੱਗਾ।
ਹਾਂ, ਠੀਕ ਹੈ।
ਹਾਂਜੀ।
ਤੇ ਡਰਾਈਵਰ ਕਿੱਥੇ ਹੈ ਇਸ ਟਾਈਮ?
ਉਹ ਜੀ ਇੱਥੋਂ ਗੱਡੀ ਵਾਲਾ ਨਾਲ ਗਿਆ, ਚਲ ਕਹਿੰਦਾ ਮੈਂ ਗੱਡੀ ਲਿਆਣਾ, ਇਹ ਸੰਦ ਤੈਨੂੰ ਜਿਵੇਂ ਚੁੱਕ ਤੇ ਲੈ ਜਾਵੀ ਤਾਂ ਉਸ ਤਰ੍ਹਾਂ ਨੂੰ ਲੈ ਜਾਣਾ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਕੀ ਅਸੀਂ ਵੀ ਪ੍ਰਕਾਸ਼ ਬੋਲਦੇ।
ਤਾਂ ਸਰ, ਇਹ ਐਕਸੀਡੈਂਟ ਜੋ ਹੋਇਆ ਹੈ, ਇਹ ਕਿੱਦਾਂ ਐਕਸੀਡੈਂਟ ਹੋਇਆ, ਕੀ ਕਾਰਵਾਈ ਕਰ ਰਹੇ?
ਤੇ ਦੇਖੋ ਜੀ, ਸਾਨੂੰ ਕੰਟਰੋਲ ਰੂਮ ਰਾਹੀਂ ਸੂਚਨਾ ਮਿਲੀ ਸੀਗੀ ਕਿ ਢਾਣੀ ਮੁਨਸ਼ੀ ਰਾਮ ਦੇ ਨਜ਼ਦੀਕ ਇੱਕ ਮੋਟਰਸਾਈਕਲ ਤੇ ਗੱਡੀ ਦਾ ਐਕਸੀਡੈਂਟ ਹੋਇਆ ਸੀ ਉਸ ਕਾਰ ਦਾ, ਜਿਹੜਾ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ।
ਹੂੰ।
ਮੌਕੇ ਤੇ ਪਹੁੰਚਣ ਤੇ ਦੇਖਿਆ ਗਿਆ ਵੀ ਜਿਨ੍ਹਾਂ ਨਾਲ ਹੋਇਆ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਗਈ, ਜਿਨ੍ਹਾਂ ਕਿਹਾ ਵੀ ਜਿਹੜਾ ਡਰਾਈਵਰ ਨਾਲ ਗੱਲਬਾਤ ਹੋਈ ਸੀ ਪਹਿਲਾਂ, ਉਹਨੂੰ ਅਨੀਂਦਰਾ ਸੀਗਾ, ਨੀ- ਅਨੀਂਦਰੇ ਦੇ ਨਾਲ ਇਹ ਐਕਸੀਡੈਂਟ ਹੋਇਆ।
ਅੱਛਾ।
ਪਰ ਜਦੋਂ ਅਸੀਂ ਆਏ ਹਾਂ, ਲੇਕਿਨ ਮੌ- ਗੱਡੀ ਦਾ ਡਰਾਈਵਰ ਹੈ ਨਹੀਂਗਾ।
ਤਾਂ ਸਰ, ਕੋਈ ਆਪਣੇ ਕੋਈ ਅ, ਬਚਤ ਰਹੀ ਹੈ ਕੋਈ?
ਬਾਕੀ ਹਾਂਜੀ ਹਾਂਜੀ, ਦੋਨਾਂ ਤਰ੍ਹਾਂ ਦੀ ਬੱਚਤ ਰਹੀ ਹੈ ਜੀ।
ਬਾਕੀ ਵਹੀਕਲ ਨੁਕਸਾਨੇ ਗਏ ਜੀ।
ਹਾਂਜੀ ਹਾਂਜੀ, ਵੀ ਵਹੀਕਲ ਨੁਕਸਾਨ ਹੈ।